ਪੰਜਾਬ ਦੇ ਵਿੱਚ ਹੋਈਆਂ ਚਾਰ ਜਿਮਨੀ ਚੋਣਾਂ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਹਨਾਂ ਵਿਧਾਨ ਸਭਾ ਸੀਟਾਂ ਦੇ ਉੱਤੇ ਹੁਣ ਜਿੱਤ ਪ੍ਰਾਪਤ ਕੀਤੀ ਹੈ, ਜਿੱਥੇ 2022 ਦੇ ਵਿੱਚ ਆਮ ਆਦਮੀ ਪਾਰਟੀ ਜਿੱਤ ਨਹੀਂ ਸਕੀ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਫਰਵਰੀ ਦੇ ਵਿੱਚ ਦਿੱਲੀ ਦੀ ਵਿਧਾਨ ਸਭਾ ਦੀਆਂ ਚੋਣਾਂ ਨੇ ਔਰ ਇਸ ਵਾਰ ਫਿਰ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਵੱਡੀ ਜਿੱਤ ਹਾਸਲ ਕਰੂਗੀ। 6 ਦਸੰਬਰ ਨੂੰ ਕਿਸਾਨਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਰਾਹੀਂ ਦਿੱਲੀ ਵੱਲ ਕੂਚ ਕੀਤਾ ਜਾਣਾ ਹੈ। ਇਸ ਸਵਾਲ ਦੇ ਉੱਤੇ CM Bhagwant Mann ਨੇ ਕਿਹਾ ਹੈ ਕਿ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ, ਉਹ ਆਪਣੀਆਂ ਮੰਗਾਂ ਕੇਂਦਰ ਸਰਕਾਰ ਦੇ ਮੂਹਰੇ ਰੱਖਣੀਆਂ ਚਾਹੁੰਦੇ ਨੇ ਤੇ ਉਹਨਾਂ ਦੀਆਂ ਸਰਕਾਰ ਮੰਗਾਂ ਸੁਣੇ ਤੇ ਉਹਨਾਂ ਦਾ ਹੱਲ ਕਰੇ।
ਕਿ ਬਹੁਤ ਸ਼ਾਨਦਾਰ ਇੱਕ ਬਿਲਡਿੰਗ ਹੈ, ਪਰ ਪਿਛਲੀਆਂ ਸਰਕਾਰਾਂ ਦੁਆਰਾ ਅਣਗੌਲਿਆ ਕੀਤਾ ਹੋਇਆ ਸੀ। ਅਸੀਂ ਉਹਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰ ਰਹੇ ਕਰਾਂਗੇ। ਉਹਦੇ ਵਿੱਚ ਅੱਜ ਇੱਕ ਡਾਈਨਿੰਗ ਹਾਲ ਜਿਹੜਾ ਉਹਦੀ ਓਪਨਿੰਗ ਹੋਈ ਹੈ। ਜਿਸ ਤਰ੍ਹਾਂ ਤੁਸੀਂ ਦਿੱਲੀ ਦੇ ਵਿੱਚ ਰਹਿੰਦੇ ਹੋ, ਮਹਾਰਾਸ਼ਟਰ ਸਦਨ ਹੈ, ਬਿਹਾਰ ਭਵਨ ਹੈ, ਗੁਜਰਾਤ ਗੜਵਾ, ਬੜੇ ਵਧੀਆ ਉਹਨਾਂ ਨੇ ਬਣਾਏ ਨੇ। ਤੇ ਸਰਕਾਰ ਇੱਕ ਕੋਈ ਸਟੇਟ ਗਵਰਨਮੈਂਟ ਦੀ ਡਿਊਟੀ ਹੁੰਦੀ ਹੈ। ਅਸੀਂ ਵੀ ਪੰਜਾਬ ਭਵਨ ਨੂੰ ਦੇਸ਼ ਦੀ ਰਾਜਧਾਨੀ ਦੇ ਵਿੱਚ ਇੱਕ ਮਿਸਾਲ ਦੇ ਤੌਰ ਤੇ ਪੇਸ਼ ਕਰਨਾ ਚਾਹੁੰਦੇ ਹਾਂ। ਆਮ ਪਬਲਿਕ ਲਈ ਵੀ ਇਹ ਜਿਹੜਾ ਡਾਈਨਿੰਗ ਹਾਲ ਹੈ, ਖੁੱਲ੍ਹਾ, ਇੱਥੇ ਆਓ। ਔਰ ਪੰਜਾਬੀ ਖਾਣਾ ਤਾਂ ਪਹਿਲਾਂ ਹੀ ਮਸ਼ਹੂਰ ਹੈ, ਹੈ ਨਾ? ਤੇ ਨਾਲ ਗਾਣਾ ਵੀ ਸ਼ਰੂਤੀ ਸਾਡੇ ਕਮਿਸ਼ਨਰ ਨੇ ਤੇ ਕਮਿਸ਼ਨਰ, ਸੋ ਉਹਨਾਂ ਨੇ ਐਫਰਟ ਕੀਤੀ ਹੈ। ਤੇ ਆਉਣ ਵਾਲੇ ਦਿਨਾਂ 'ਚ ਪੰਜਾਬ ਭਵਨ ਦਾ ਬੀ ਬਲਾਕ ਜਿਹੜਾ, ਆਪਾਂ ਏ ਬਲਾਕ 'ਚ ਖੜ੍ਹੇ ਹਾਂ, ਬੀ ਬਲਾਕ ਨੂੰ ਵੀ ਬਹੁਤ ਹੀ ਅਪਡੇਟ ਕੀਤਾ ਜਾਊਗਾ ਔਰ ਪਬਲਿਕ ਲਈ ਖੋਲ੍ਹਿਆ ਜਾਊਗਾ, ਤਾਂ ਕਿ ਮਤਲਬ ਲੋਕ ਆਉਣ। ਦੇਸ਼ ਦੀ ਰਾਜਧਾਨੀ ਹੈ, ਸਾਰੀ ਸਾਰੀ ਦੁਨੀਆ ਤੋਂ ਲੋਕ ਇੱਥੇ ਆਉਂਦੇ ਆ, ਤਾਂ ਉਹ ਪੰਜਾਬ ਭਵਨ ਉਹਨਾਂ ਲਈ ਫਸਟ ਪ੍ਰੈਫਰੈਂਸ। ਕੋਈ ਸਵਾਲ ਤੁਹਾਡਾ? ਦੇਖੋ, ਉਪਚੁਣਾਵ ਜਿਹੜੇ ਹੋਏ ਹੈ, ਜਿਮਨੀ ਚੋਣਾਂ, ਉਹ ਜੋ ਤਿੰਨ ਸੀਟਾਂ ਆਮ ਆਦਮੀ ਪਾਰਟੀ ਦੀਆਂ, ਚੌਥੀ ਵੀ ਆਮ ਆਦਮੀ ਪਾਰਟੀ ਦੀ ਹੋਈ ਹੈ ਅਸਲ 'ਚ ਬਰਨਾਲਾ, ਸੋ 4-0 ਹੀ ਕਹਿ ਸਕਦੇ ਆਪਾਂ। ਤੇ ਉਹ ਤਿੰਨੇ ਸੀਟਾਂ ਜਿਹੜੀਆਂ ਜਿੱਤੀਆਂ ਨੇ, ਪਹਿਲਾਂ ਆਮ ਆਦਮੀ ਪਾਰਟੀ ਦੀਆਂ ਨਹੀਂ ਸੀ। ਨਾ ਚੱਬੇਵਾਲ ਸੀ, ਨਾ ਡੇਰਾ ਬਾਬਾ ਨਾਨਕ ਸੀ, ਨਾ ਗਿੱਦੜਬਾਹਾ ਸੀ। 92 ਜਦੋਂ ਆਈਆਂ ਸੀ 2022 ਚ, ਤਾਂ ਇਹ ਤਿੰਨ ਸੀਟਾਂ ਨਹੀਂ ਆਈਆਂ ਸੀ।
ਤਾਂ ਉਹ ਵੀ ਹੁਣ ਘਾਟਾ ਪੂਰਾ ਹੋ ਗਿਆ। ਅਸੀਂ ਹੁਣ 92 ਤੋਂ 95 ਹੋ ਗਏ। ਸੋ ਇਹ 2.75 ਸਾਲ ਬਾਅਦ ਪੰਜਾਬ ਦੇ ਲੋਕਾਂ ਦੀ ਮੋਹਰ ਹੈ ਕੰਮਾਂ ਤੇ। ਔਰ ਮੈਂ ਤੁਹਾਡੇ ਜ਼ਰੀਏ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦਾ ਕਿ ਮੈਂ ਤਾਂ ਵੋਟਾਂ ਮੰਗ ਹੀ ਸਕਦਾ, ਅੱਗੇ ਵੋਟ ਪਾਉਣੀ ਤਾਂ ਲੋਕਾਂ ਦਾ ਕੰਮ ਹੈ। ਅਸੀਂ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਮਾਲਕ ਤਾਂ ਲੋਕ ਨੇ ਜੀ, ਲੋਕਤੰਤਰ 'ਚ ਜੋ ਜੋ ਉਹਨਾਂ ਦਾ ਫਤਵਾ ਹੈ ਸਿਰ।
ਭਾਜੀ, ਕਿਸਾਨ ਇੱਕ ਵੱਡਾ ਮੁੱਦਾ ਰਿਹਾ ਪੰਜਾਬ ਦੀ ਸਿਆਸਤ ਦਾ। ਜਿਸ ਤਰੀਕੇ ਨਾਲ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਕਿਸਾਨ ਉਹ ਸਾਹਮਣੇ ਸਾਹਮਣੇ ਨਜ਼ਰ ਆਉਂਦੀ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਕੋਈ ਗੱਲ ਨਹੀਂ, ਕਈ ਵਾਰੀ ਹੋ ਜਾਂਦਾ ਹੈ, ਆਪਸ 'ਚ ਭਰਾਵਾਂ ਦਾ ਵੀ ਝਗੜਾ ਹੋ ਜਾਂਦਾ ਹੈ, ਆਪਸ 'ਚ ਵੱਟ ਵੱਟ ਦਾ ਵੀ ਝਗੜਾ ਹੋ ਜਾਂਦਾ ਹੈ। ਔਰ ਪੰਜਾਬ 'ਚ ਕੁਛ ਇੱਦਾਂ ਦਾ ਹੈਗਾ ਕਿ ਕੋਈ ਅਕਵਾਇਰ ਜ਼ਮੀਨ ਜਿਹੜੀ ਹੈ ਉਹਦੇ ਪੈਸਿਆਂ ਦਾ ਕੁਛ ਕਰ ਲਾਂਗੇ, ਠੀਕ ਕਰ ਲਾਂਗੇ।
ਇਸ ਤੋਂ ਇਲਾਵਾ ਕਿਸਾਨ ਦਿੱਲੀ ਆਉਣ ਨੂੰ ਕਹਿੰਦੇ ਆ, ਉਹ ਕਹਿੰਦੇ ਅਸੀਂ ਆਰਾਮ ਨਾਲ ਜਾਵਾਂਗੇ, ਪੈਦਲ ਜਾਵਾਂਗੇ 6 ਤਰੀਕ ਨੂੰ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਣ ਦੀ ਗੱਲ ਕਰ ਰਹੇ ਨੇ।
ਨਹੀਂ, ਦਿੱਲੀ ਆਉਣ 'ਚ ਕਿਉਂ ਰੋਕ ਰਹੇ ਆ? ਮੇਰਾ ਪਹਿਲਾ ਸਵਾਲ ਇਹ ਹੈ ਕਿ ਸਾਨੂੰ ਦਿੱਲੀ ਕਿਉਂ ਨਹੀਂ ਆਉਣ ਦਿੰਦੇ? ਤੇ ਕਿੱਥੇ ਲਾਹੌਰ ਭੇਜੀਏ ਫਿਰ, ਕਿੱਥੇ ਭੇਜੀਏ? ਉਹ ਦਿੱਲੀ ਹੀ ਆਉਣਗੇ ਬਈ। ਜਦੋਂ ਅਹਿਮਦਾਬਾਦ ਤੋਂ ਚੱਲ ਕੇ ਬੰਦਾ ਦਿੱਲੀ ਆ ਗਿਆ ਤੇ ਫਿਰ ਦਿੱਲੀ ਹੀ ਆਉਣਗੇ। ਤੇ ਉਹਨਾਂ ਨਾਲ ਗੱਲ ਕਰੋ, ਉਹਨਾਂ ਦੇ ਮਸਲੇ ਹੱਲ ਕਰੋ। ਦਿੱਲੀ ਕਿਉਂ ਨਹੀਂ ਆਉਣ ਦਿੰਦੇ? ਨਹੀਂ ਜੀ ਤੁਸੀਂ ਟਰੈਕਟਰਾਂ ਤੇ ਨਹੀਂ ਆ ਸਕਦੇ, ਨਹੀਂ ਜੀ ਤੁਸੀਂ ਬੱਸ ਤੇ ਨਹੀਂ ਆ ਸਕਦੇ, ਤੁਸੀਂ ਟ੍ਰੇਨ ਤੇ ਨਹੀਂ ਆ ਸਕਦੇ। ਕਿਸਾਨਾਂ ਨੂੰ ਵੀ ਦਿੱਲੀ ਆਉਣ ਦਾ ਹੱਕ ਹੈ, ਇੱਥੇ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਹੈ। ਜਗ੍ਹਾ ਦਿਓ, ਜਗ੍ਹਾ ਦੇ ਕੇ ਉਹਨਾਂ ਨੂੰ ਸ਼ਾਂਤੀਪੂਰਵਕ ਉਹਨਾਂ ਦੇ ਲੀਡਰਾਂ ਨਾਲ ਗੱਲ ਕਰੋ, ਮਸਲੇ ਹੱਲ ਕਰੋ ਤੇ ਚਲੇ ਜਾਣਗੇ। ਉਹ ਕੋਈ ਫੋਟੋਆਂ ਖਿਚਾਉਣ ਥੋੜੀ ਆ ਰਹੇ, ਕੋਈ ਟੀਵੀ ਤੇ ਆਪਦੀਆਂ ਤਸਵੀਰਾਂ ਦਿਖਾਉਣ ਵਾਸਤੇ ਥੋੜੀ ਆ ਰਹੇ। ਔਰ ਖਾਸ ਤੌਰ ਤੇ ਪੰਜਾਬ ਤੇ ਹਰਿਆਣੇ ਵੀ ਕਿਸਾਨ ਹੈ ਮੋਸਟ। ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਰੋਕਣਾ ਚਾਹੀਦਾ ਤੇ ਉਹਨਾਂ ਨੂੰ ਆਉਣ ਦੇਣਾ ਚਾਹੀਦਾ ਗੱਲਬਾਤ ਕਰਕੇ। ਜਦੋਂ ਮੋਦੀ ਸਾਹਿਬ ਬਾਰੇ ਤਾਂ ਇਹ ਚੱਲਦੀ ਹੈ ਗੱਲ, ਉਹ 'ਚ ਇੱਕ ਕੋਈ ਐਡ ਜੀ ਆਉਂਦੀ ਹੈ, ਪਾਪਾ ਮੋਦੀ ਜੀ ਨੇ ਯੂਕਰੇਨ ਦਾ ਯੁੱਧ ਰੁਕਵਾ ਦਿਆ। ਇਹ ਯੂਕਰੇਨ ਤੇ ਰਸ਼ੀਆ ਦਾ ਯੁੱਧ ਰੁਕਵਾ ਸਕਦੇ ਹੋ, ਇੰਨੀ ਪਾਵਰ ਤੁਹਾਡੇ 'ਚ ਹੈਗੀ ਹੈ, ਕਿਰਪਾ ਕਰਕੇ ਕਿਸਾਨਾਂ ਨਾਲ ਵੀ ਗੱਲ ਕਰ ਲਓ। ਤਾਂ 200 ਕਿਲੋਮੀਟਰ ਤੇ ਬੈਠੇ, ਸੋ ਗੱਲ ਕਰ ਲੈਣੀ ਚਾਹੀਦੀ ਹੈ। ਔਰ ਜਿੰਨਾ ਵੀ ਉਹ ਭਾਅ ਚਾਹੁੰਦੇ ਨੇ, ਐਮਐਸਪੀ ਚਾਹੁੰਦੇ ਨੇ, ਕ੍ਰੌਪ ਡਾਈਵਰਸਿਫਿਕੇਸ਼ਨ ਚਾਹੁੰਦੇ ਨੇ, ਉਹ ਹੱਲ ਹੋਣਾ ਚਾਹੀਦਾ।
ਠੀਕ ਹੈ।
सर, दिल्ली में भी विधानसभा चुनाव होने वाले हैं। बीजेपी कह रही है कि हम दशकों बाद एक शानदार कमबैक करेंगे दिल्ली में।
दशकों बाद में तो इतने दशक क्यों लग गए? इसका मतलब सीधा ही है, आम आदमी पार्टी दिल्ली में बीजेपी को जीरो कर चुकी है। कांग्रेस तो वैसे ही उनका तो नंबर ही नहीं होता यहाँ पे।
सर, एक इम्पोर्टेंट यूपी पे सवाल।
आने वाले फरवरी में चुनाव जो हो रहे हैं, उसमें आम आदमी पार्टी एक बार फिर से अरविंद केजरीवाल की अगुवाई में दिल्ली जीतेगी और बीजेपी का ये सपना सपना ही रह जाएगा बस।
सर, एक इम्पोर्टेंट यूपी पे सवाल है। सुबह से आपने टीवी पे खबर भी देखी होगी, एक मस्जिद का सर्वे करने के लिए टीम जाती है, पथराव हो जाता है उसके ऊपर और आगजनी चल रही है संभल में।
लंबे सफर को मीलों में मत बांटिए, लंबे सफर को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में।